ਕਿਹੜਾ ਟਾਈਮ ਸੀ ਜਦ ਤੁਸੀਂ ਐਗਜ਼ੈਕਟ ਸ਼ੁਰੂ ਕੀਤਾ ਸੀਗਾ? ਏਜ ਕੀ ਸੀ ਉਸ ਵੇਲੇ?
ਅ, ਮੇਰੇ ਖਿਆਲ ਮੈਂ ਸਤਾਰਾਂ ਕੁ ਸਾਲ ਦੀ ਸੀ।
ਅੱਛਾ, ਗਾਣਾ
ਸੋਲਾਂ ਸਾਲ ਦੀ ਅ, ਸ- ਜਦੋਂ ਮੈਂ ਸੀਗੀ, ਉਦੋਂ ਮੈਂ ਮਿਸ ਅੰਮ੍ਰਿਤਸਰ ਕਰ ਲਿਆ ਸੀ ਸ਼ਾਇਦ, ਤੇ ਇਹੀ ਕੋਈ ਏਜ ਹੋਣੀ ਹੈ ਜਾਂ ਸੋਲਾਂ ਸਾਲ ਦੀ ਹੋਊਗੀ, ਤੇ ਸਤਾਰਾਂ ਚ ਤਾਂ ਮੈਨੂੰ ਯਾਦ ਆ ਵੀ ਮੈਂ ਗੀਤ ਕਰ ਲਿਆ ਸੀ।
ਹੂੰ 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 ਅੱਛਾ, ਤੇ ਮਿਸ ਅੰਮ੍ਰਿਤਸਰ ਜਦ ਤੱਕ ਤੁਸੀਂ ਕਰ ਰਹੇ ਸੀ, ਕਹਿੰਦੇ ਨਾ ਕਿ ਉਸ ਤੋਂ ਬਾਅਦ ਪਹਿਲਾ ਆਫਰ ਜਦ ਆਇਆ, ਉਹ ਕਿਸ ਤਰ੍ਹਾਂ, ਲਾਈਕ ਉਹ ਉਹ ਐਕਸੈਪਸ਼ਨ ਹੋ ਗਈ ਸੀ, ਐਕਸੈਪਟ ਕਰ ਲਿਆ ਸੀ, ਹਾਂ ਯਾਰ ਆਫਰ ਆ ਗਿਆ, ਜਾਂ ਫਿਰ ਉਸ ਟਾਈਮ ਡਰ ਸੀਗਾ ਯਾਰ? ਕਿਉਂਕਿ ਮੇਰੇ ਖਿਆਲ ਨਾਲ ਅਗਰ ਆਪਾਂ ਗੱਲ ਕਰੀਏ ਤਾਂ ਜਦ ਕੁੜੀ ਨੂੰ ਪਹਿਲਾਂ ਕੋਈ ਆਫਰ ਕਰਦਾ ਨਾ ਕਿ ਫਿਲਮ ਜਾਂ ਉਹਦੇ ਵਿੱਚ ਜਾਣ ਤੋਂ, ਘਰ ਦੇ ਬਹੁਤ ਡਰਦੇ ਨੇ ਕਿ ਯਾਰ।
ਨਹੀਂ, ਕਿੱਦਾਂ ਵੀ ਮਿਸ ਅੰਮ੍ਰਿਤਸਰ ਦਾ ਜਦੋਂ ਆਫਰ ਹੈ?
ਨਹੀਂ, ਜਦ ਤੁਹਾਨੂੰ ਪਹਿਲਾਂ ਹੀ ਗੀਤ ਆਇਆ ਹੋਏਗਾ, ਹੈ ਨਾ, ਤਾਂ ਘਰ ਦੇ ਬੜੇ ਡਰਦੇ ਨੇ ਯਾਰ ਕੌਣ ਹੋਣਗੇ।
ਗੀਤ ਗੀਤ ਇੱਦਾਂ ਆਇਆ ਸੀ ਕਿ ਮੈਂ ਆਲਰੇਡੀ ਇੱਕ ਗੀਤ ਕਰ ਰਹੀ ਸੀ।
ਅੱਛਾ।
ਉਹ ਗੀਤ ਦੇ ਕੀ ਕਹਿੰਦੇ ਸੈੱਟ 'ਤੇ ਆਏ ਜਦੋਂ ਅਸੀਂ ਗਾਣਾ ਸ਼ੂਟ ਕਰ ਰਹੇ ਸੀ, ਉਹ ਸੈੱਟ 'ਤੇ ਆਏ ਜਸ ਰੈਕਡ ਵਾਲੇ ਜਸਵੀਰ ਭਾਜੀ, ਅਤੇ ਉਹ ਆਏ ਅਤੇ ਉਹ ਕਹਿੰਦੇ ਵੀ ਸਾਨੂੰ ਨਵਾਂ ਫੇਸ ਹੀ ਚਾਹੀਦਾ ਸਾਡਾ ਕੰਗਣੀ ਗਾਣੇ ਦੇ ਲਈ, ਵੀ ਸਾਨੂੰ ਨਵਾਂ ਫੇਸ ਹੀ ਚਾਹੀਦਾ, ਵੀ ਬਸ ਸਾਨੂੰ ਇੱਦਾਂ ਚਾਹੀਦੀ ਹੈ ਵੀ ਬਹੁਤ ਹੀ ਪਿਆਰੀ ਕੁੜੀ ਲੱਗੇ, ਵੀ ਮੈਰਿਡ ਲਾਈਫ ਦੀ ਗੱਲ ਕਰ ਰਹੀ ਹੈ, ਉਹ ਕਹਿ ਰਹੀ ਹੈ ਮੈਨੂੰ ਇੱਥੇ ਲੈ ਕੇ ਜਾਏਗਾ, ਉੱਥੇ ਲੈ ਕੇ ਜਾਏਗਾ।
ਅੱਛਾ ਅੱਛਾ ਹਾਂਜੀ ਹਾਂਜੀ, ਜਸਵੀਰ ਭਾਜੀ। ਹੂੰ ਹਾਂ। ਹੂੰ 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 ਹੂੰ
ਤਾਂ ਉੱਥੇ ਉਹ ਆਏ ਸੀਗੇ ਸੈੱਟ 'ਤੇ ਅਤੇ ਉਹਨਾਂ ਨੇ ਮੈਨੂੰ ਸੈੱਟ 'ਤੇ ਦੇਖ ਕੇ ਹੀ ਲੌਕ ਕਰਤਾ ਵੀ ਆਪਾਂ ਤੁਹਾਡੇ ਨਾਲ ਕੰਮ ਕਰਾਂਗੇ।
ਕਿ ਆਹ ਕੁੜੀ ਚੱਲੂਗੀ।
ਉੱਥੋਂ ਫਿਰ
ਸੋ ਬਟ ਇਹ ਤੁਹਾਡਾ ਫਸਟ ਰਿਲੀਜ਼ਡ ਗਾਣਾ ਕੰਗਣੀ ਹੀ ਰਿਹਾ ਨਾ, ਜਾਂ ਉਸ ਤੋਂ ਬਾਅਦ, ਹੈ ਨਾ?
ਫਸਟ ਰਿਲੀਜ਼ਡ ਗਾਣਾ ਕੰਗਣੀ ਰੇ।
ਤੇ ਉਸਨੇ ਮੈਂ ਕਹਿ ਸਕਦਾ ਕਿ ਜਿੰਨਾ ਭਾਗ ਰਾਜਵੀਰ ਨੂੰ ਲਾਇਆ, ਰਾਜਵੀਰ ਜਵੰਦੇ ਨੂੰ, ਓਨਾ ਹੀ ਭਾਗ ਤੁਹਾਨੂੰ ਲਾਇਆ, ਹੈ ਨਾ?
ਉਹਨਾਂ ਹੀ ਮੈਨੂੰ ਲਾਇਆ, ਮੈਨੂੰ ਮੈਨੂੰ ਵੀ ਲਾਇਆ।
ਉਹ ਗਾਣਾ ਬਹੁਤ ਲੱਕੀ ਸਾਬਤ ਹੋਇਆ, ਹੈ ਨਾ?
ਬਹੁਤ ਲੱਕੀ ਸੀਗਾ, ਹਰੇਕ ਲਈ ਲੱਕੀ ਸੀਗਾ, ਕ ਮਤਲਬ ਕੰਪਨੀ ਲਈ ਵੀ ਲੱਕੀ ਸੀ, ਆਡੀਅੰਸ ਵੱਲੋਂ ਵੀ ਲੱਕੀ ਸੀਗਾ, ਕਿਉਂਕਿ ਉਹ ਵਿਆਹਾਂ 'ਚ ਬੜਾ ਵੱਜਿਆ ਗੀਤ, ਹਜੇ ਤੱਕ ਪ੍ਰੀ ਵੈਡਿੰਗਾਂ ਬਹੁਤ ਹੋਈਆਂ।
ਹੈ ਨਾ? ਬਿਲਕੁਲ ਬਿਲਕੁਲ ਬਿਲਕੁਲ। ਹਜੇ ਤੱਕ ਹਜੇ ਤੱਕ ਵੱਜਦਾ ਆ। ਹੂੰ ਹੂੰ।